ਕੈਨੇਡਾ ਦੇ ਫੋਰਨ ਮਿਨਿਸਟਰ ਆ, ਉੱਥੇ ਵੀ ਪਹੁੰਚੇ ਹੋਏ ਸੀ ਤੇ ਉੱਥੋਂ ਦੇ ਜਿਹੜੇ ਉਹਨਾਂ ਦੇ ਹਮ ਰੁਤਬਾ ਜਿਹੜੇ ਕਾ ਮਿਨਿਸਟਰ ਹੈਗੇ, ਉਹਨਾਂ ਨਾਲ ਉਹਨਾਂ ਦੀ ਕਾਫੀ ਗੱਲਬਾਤ ਹੋਈ। ਈਵਨ ਜਿਹੜੇ ਸਾਡੇ ਫੋਰਨ ਮਿਨਿਸਟਰ ਹੈ, ਉਹ ਉਹਨਾਂ ਨੇ ਮੁਲਾਕਾਤ ਕੀ, ਅਨੀਤਾ ਆਨੰਦ ਉਹਨਾਂ ਨੇ ਮੁਲਾਕਾਤ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨਾਲ ਵੀ ਕੀਤੀ ਦੱਸੀ ਗਈ ਹੈ। ਔਰ ਉਹਦੇ ਮੁਤਾਬਕ ਕਾਫੀ ਜਿਹੜੇ ਹੁਣ ਦੋਹਾਂ ਧਿਰਾਂ ਵਿੱਚ ਜਿਹੜਾ ਤਣਾਅ ਬਣਿਆ ਹੋਇਆ ਸੀ ਪਿਛਲੇ ਸਮੇਂ 'ਚ, ਉਹਦੇ ਖਤਮ ਹੋਣ ਦੀਆਂ ਸੰਭਾਵਨਾਵਾਂ ਬਣ ਗਈਆਂ ਹੈਗੀਆਂ। ਇਹ ਲੱਗਦਾ ਹੈਗਾ ਕਿ ਹੁਣ ਦੋਹਾਂ ਧਿਰਾਂ ਨੇ ਇਹ ਗੱਲ ਨੂੰ ਸਮਝ ਲਿਆ ਕਿ ਸਾਨੂੰ ਆਪਸ ਵਿੱਚ ਮਿਲ ਕੇ ਕੰਮ ਕਰਨ ਦੀ ਲੋੜ ਹੈ। ਅਮਰੀਕਾ ਵੱਲੋਂ ਦੋਹਾਂ ਦੇਸ਼ਾਂ ਦੇ ਉੱਤੇ ਟੈਰਿਫ ਜਿਹੜੇ ਆ ਉਹ ਲਗਾਤਾਰ ਸਖਤ ਕੀਤੇ ਜਾ ਰਹੇ ਆ ਔਰ ਦੋਹਾਂ ਨੇ ਇਹ ਸੋਚਿਆ ਵੀ ਚਲੋ ਰਲ ਮਿਲ ਕੇ ਆਪਾਂ ਗੱਲਬਾਤ ਕਰਕੇ ਇਹਨਾਂ ਨੂੰ ਹੱਲ ਕਰਾਂਗੇ। ਉੱਥੋਂ ਦੇ ਫੋਰਨ ਮਿਨਿਸਟਰ ਹੈਗੇ ਇੰਡੀਆ ਦੇ ਅ, ਸੁਬਰਾਮਣੀਅਮ ਜੈਸ਼ੰਕਰ, ਉਹਨਾਂ ਨੇ ਕਾਫੀ ਡਿਟੇਲ 'ਚ ਗੱਲਬਾਤ ਕੀਤੀ। ਇੱਕ ਸਾਂਝਾ ਬਿਆਨ ਵੀ ਉਹਨਾਂ ਨੂੰ ਜਾਰੀ ਕੀਤਾ ਗਿਆ। ਉਹਨੇ ਕਿਹਾ ਵੀ ਜਿਹੜੀਆਂ ਅਸੀਂ ਵਧੀਆ ਆਪਣੇ ਰਿਲੇਸ਼ਨ ਬਣਾਈਏ ਤੇ ਜਿਹੜਾ ਸਾਡੀ ਕੋਆਪਰੇਸ਼ਨ ਹੈਗੀ ਆ, ਆਰਥਿਕ ਕੋਆਪਰੇਸ਼ਨ ਨੂੰ ਵਧਾਈਏ ਤੇ ਜਿਹੜਾ ਟੈਰਿਫ ਦਾ ਸਾਡੇ ਤੇ ਹਮਲਾ ਲਗਾਤਾਰ ਹੋ ਰਿਹਾ, ਉਹਨੂੰ ਵੀ ਆਪਾਂ ਕਾਊਂਟਰ ਕਰਨ ਦੀ ਕੋਸ਼ਿਸ਼ ਕਰੀਏ ਰਲ ਮਿਲ ਕੇ। ਔਰ ਜਿਹੜੀ ਗੱਲਬਾਤ ਸ਼ੁਰੂ ਹੋਈ ਸੀ, ਤੁਹਾਨੂੰ ਪਤਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਕੈਨੇਡੀਅਨ ਸਿੱਖ ਸੈਪਰੇਟਿਸਟ ਹਰਦੀਪ ਸਿੰਘ ਨਿੱਜਰ ਦਾ ਕਥਿਤ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਕਿ ਉਹ ਕਤਲ ਇੰਡੀਅਨ ਅਹ, ਕਹਿ ਲਓ ਕਿ ਸਰਕਾਰ, ਭਾਰਤ ਦੀ ਸਰਕਾਰ ਦੇ ਜ਼ਿੰਮੇ, ਉਦੋਂ ਸਾਡੇ ਉਦੋਂ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਹੋਰਾਂ ਨੇ ਪਾਰਲੀਮੈਂਟ ਦੇ ਵਿੱਚ ਬਿਆਨ ਦੇ ਕੇ ਉਹਨਾਂ ਦੇ ਖਿਲਾਫ ਇਹ ਗੱਲ ਕਹੀ ਸੀ ਔਰ ਨਾਲ ਦੀ ਨਾਲ ਇੰਡੀਆ ਨੇ ਕਿਹਾ ਸੀ ਕਿ ਸਾਡਾ ਇਹਦੇ ਵਿੱਚ ਕੋਈ ਹੱਥ ਨਹੀਂ।